ਹਾਂਜੀ ਸਰ, ਅੱਜ ਅਸੀਂ ਇੱਕ ਦਿਨ ਦਾ ਪੂਰਾ ਕੰਪਲੀਟ ਆਬਜ਼ਰਵ ਬੰਦ ਕਰ ਰਹੇ ਹਾਂ ਜੀ। ਇੱਕ 24 ਘੰਟੇ ਦਾ ਐਮਰਜੈਂਸੀ ਸੇਵਾਵਾਂ, OPD ਤੇ ਕੰਪਲੀਟ ਐਂਬੂਲੈਂਸ ਸੇਵਾਵਾਂ। ਸਾਡੇ ਕਲੀਗ ਸੀਗੇ ਕਲਕੱਤਾ ਮੈਡੀਕਲ ਕਾਲਜ ਦੇ ਵਿੱਚ ਡਾਕਟਰ ਮੋਮਿਤਾ ਦੇਵਨਾਥ ਜੀ, ਉਹਨਾਂ ਦਾ ਬੜਾ ਬਰੂਟਲੀ ਰੇਪ ਹੋਇਆ। ਰੇਪ ਹੋਣ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ, ਕੋਈ FIR ਦਰਜ ਨਹੀਂ ਹੋਈ। ਜਦੋਂ FIR ਦਰਜ ਹੋਈ ਤਾਂ ਗਲਤ ਬੰਦਿਆਂ ਤੇ ਹੋਈ ਜੀ। ਉਹਨਾਂ ਦਾ ਪਰਿਵਾਰ ਬੜਾ ਜਸਟਿਸ ਵਾਸਤੇ ਵੇਟ ਕਰ ਰਿਹਾ ਹੈ। ਸਾਡੀ ਗੌਰਮੈਂਟ ਨੂੰ ਇਹੀ ਗੁਜ਼ਾਰਿਸ਼ ਹੈ ਕਿ ਸਰਕਾਰੀ ਕਾਲਜਾਂ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਅਰੇ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਤੇ ਨਾਲ ਦੀ ਨਾਲ ਕੋਈ ਕਾਰਵਾਈ ਕੀਤੀ ਜਾਵੇ।
ਪਾਸੇ ਤਾਂ ਆਪਾਂ ਕਹਿ ਰਹੇ ਹਾਂ ਵੀ ਕੁੜੀਆਂ ਨੂੰ ਪੜ੍ਹਾਓ, ਇਹਨਾਂ ਨੂੰ ਮੇਲਸ ਦੇ ਬਰਾਬਰ ਦਰਜਾ ਦਿੱਤਾ ਜਾਵੇ। ਜੇ ਇੱਦਾਂ ਦੇ ਇੰਸੀਡੈਂਟ, ਇੰਨੇ ਘਟੀਆ ਇੰਸੀਡੈਂਟ ਹੁੰਦੇ ਰਹਿਣਗੇ ਤਾਂ ਕਿੱਦਾਂ ਪੇਰੈਂਟਸ ਆਪਦੀਆਂ ਕੁੜੀਆਂ ਨੂੰ ਪੜ੍ਹਾ ਸਕਦੇ? ਉਹਨਾਂ ਨੂੰ ਹੀ ਇੱਦਾਂ ਦੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸੇ ਵਾਸਤੇ ਸਾਡਾ ਸਾਰਿਆਂ ਦਾ ਪ੍ਰੋਟੈਸਟ ਹੈ ਕਿ ਜੇ ਇੱਦਾਂ ਦੀ ਸਜ਼ਾ ਦਿੱਤੀ ਜਾਊਗੀ ਤਾਂ ਹੀ ਇੱਦਾਂ ਦੀ ਜਿਹੜੀਆਂ ਘਟਨਾਵਾਂ ਹੈਗੀਆਂ ਉਹ ਘਟਣਗੀਆਂ, ਤਾਂ ਹੀ ਪੇਰੈਂਟਸ ਆਪਦੇ ਬੱਚਿਆਂ ਨੂੰ ਪੜ੍ਹਨ ਲਗਾਉਣਗੇ, ਤਾਂ ਹੀ ਉਹ ਬਰਾਬਰ ਮੇਲਸ ਦੇ ਬਰਾਬਰ, ਪੁਰਸ਼ਾਂ ਦੇ ਬਰਾਬਰ ਆ ਸਕਣਗੇ।
ਪ੍ਰੋਟੈਸਟ ਕਿੰਨਾ ਸਮਾਂ ਰਹੂਗਾ ਜੀ?
ਜਦੋਂ ਤੱਕ ਜਸਟਿਸ ਨਹੀਂ ਮਿਲਦਾ, ਉਦੋਂ ਤੱਕ ਅਸੀਂ ਪ੍ਰੋਟੈਸਟ ਕਰਾਂਗੇ।
ਸਾਡੇ ਡਾਕਟਰ ਕੁਲੀਗ ਨਾਲ, ਸਾਡੀ ਭੈਣ ਨਾਲ, ਬੱਚੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈਗਾ। ਉਸ ਦੇ ਪ੍ਰੋਟੈਸਟ ਦੇ ਵਿੱਚ ਅਸੀਂ ਸਾਰਿਆਂ ਨੇ OPD ਸੇਵਾਵਾਂ ਆਪਣੀਆਂ ਬੰਦ ਕੀਤੀਆਂ ਨੇਗੀਆਂ, ਇਲੈਕਟਿਵ ਕੰਮ ਬੰਦ ਕੀਤਾ ਹੈ। ਤਾਂ ਇਸ ਕਰਕੇ ਕਿ ਸਰਕਾਰ ਸਾਨੂੰ ਕੋਈ ਨਿਆਂ ਦੇਵੇ, ਅੱਗੇ ਤੋਂ ਇੱਦਾਂ ਦੇ ਜਿਹੜੇ ਗਲਤ ਕੰਮ ਹੈ ਉਹ ਨਾ ਹੋਣ, ਸਾਡੀ ਜਿਹੜੀ ਵਰਕ ਪਲੇਸ ਹੈ ਉਹ ਸੇਫ ਹੋਣੀ ਚਾਹੀਦੀ।
ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੈ ਜਿਹੜੇ ਸੇਫ ਨਹੀਂ ਲੜਕੀਆਂ, ਜੇ ਅੱਜ ਦੀ ਗੱਲ ਕੀਤੀ ਜਾਵੇ?
ਸੇਫ ਤਾਂ ਦੇਖੋ, ਡੈਫੀਨੇਟਲੀ ਜੇ ਇੱਦਾਂ ਦੇ ਇੰਸੀਡੈਂਟਸ ਹੁੰਦੇ ਰਹਿਣਗੇ ਤਾਂ ਸਾਡਾ ਕੌਨਫੀਡੈਂਸ ਤਾਂ ਲੂਜ਼ ਹੋਏਗਾ ਨਾ। ਕਿਤੇ ਵੀ ਆਪਣੇ ਬਾਹਰ ਹੋਵੇ ਬੱਚਾ, ਸੜਕ ਤੇ ਹੋਵੇ, ਰਾਤ ਨੂੰ ਹੋਵੇ ਤਾਂ ਹੋ ਜੇ ਐਕਸ਼ਨ ਕੋਈ ਉਹ ਹੈ। ਜੇ ਕੈਂਪਸ ਦੇ ਵਿੱਚ ਹੀ ਇਹ ਪ੍ਰੋਬਲਮਸ ਆਉਣੀਆਂ ਨੇ ਔਰ ਇੰਨੀ ਬਰੂਟਲ ਕੰਡੀਸ਼ਨ ਦੇ ਵਿੱਚ ਬੱਚੇ ਦੀ ਡੈਥ ਹੁੰਦੀ ਹੈ, ਤਾਂ ਇਸ ਤੋਂ ਘਟੀਆ ਕੰਮ ਕੀ ਹੋ ਸਕਦਾ?
ਇਹੋ ਜਿਹੇ ਇਨਸਾਨਾਂ ਨਾਲ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਬੱਚਾ ਨਾ ਕਹੋ, ਡਾਕਟਰ ਭੈਣ ਕਹੋ।
ਤੇ ਇਹੋ ਜਿਹੇ ਇਨਸਾਨਾਂ ਨੂੰ ਦੇਖੋ, ਸਹੀ ਮਾਇਨੇ 'ਚ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮੇਰੀ ਇਸ ਪ੍ਰੋਟੈਸਟ ਬਾਰੇ ਸਭ ਤੋਂ ਪਹਿਲਾਂ ਸਾਡੇ ਸਾਰੇ ਸਮਾਜ ਨੂੰ ਅਪੀਲ ਹੈ ਕਿ ਇਹ ਜਿਹੜੀ ਸਾਡੀ ਲੇਡੀ ਡਾਕਟਰ ਜਿਸ ਨਾਲ ਇਹ ਇਸ ਤਰ੍ਹਾਂ ਦਾ ਗਰੂਸਮ ਇਨਸੀਡੈਂਟ ਹੋਇਆ, ਉਹ ਡਾਕਟਰ ਹੋਣ ਤੋਂ ਪਹਿਲਾਂ ਇਹ ਇੱਕ ਫੀਮੇਲ ਵੀ ਹੈ, ਇਹ ਇੱਕ ਸਾਡੀ ਭੈਣ ਹੈ, ਸਾਡੀ ਬੇਟੀ ਹੈ। ਤਾਂ ਸਾਡੀ ਸਾਰੇ ਸਮਾਜ ਨੂੰ ਅਪੀਲ ਹੈ ਕਿ ਸਾਡਾ ਸਾਰਾ ਸਮਾਜ ਇਸ ਇਨਸੀਡੈਂਟਸ ਨੂੰ ਚੰਗੀ ਤਰ੍ਹਾਂ ਔਰ ਬਹੁਤ ਇਸ ਨੂੰ ਪ੍ਰੋਟੈਸਟ ਕੀਤਾ ਜਾਵੇ ਤਾਂ ਕਿ ਸਾਡਾ ਸਾਰਾ ਸਮਾਜ ਸਾਡੇ ਨਾਲ ਆ ਸਕੇ।
ਤੁਹਾਨੂੰ ਕੀ ਲੱਗਦਾ ਹੈ, ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਜਾ ਰਹੀਆਂ ਲਗਾਤਾਰ ਜੇ ਵਧੀਆ ਜਾ ਰਹੀਆਂ?
ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ ਫੀਮੇਲਸ ਦੇ ਪ੍ਰਤੀ ਆਪਦੀ ਸੋਚ ਬਦਲਣੀ ਚਾਹੀਦੀ ਹੈ ਤੇ ਸਾਡੀ ਸਰਕਾਰ ਤੇ ਸਾਡੇ ਸਮਾਜ ਤੋਂ ਇਹ ਐਕਸਪੈਕਟੇਸ਼ਨ ਹੈ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਤਾਂ ਕਿ strict law against this gruesome incidents ਹੋਣਾ ਚਾਹੀਦਾ ਹੈ, ਤਾਂ ਕਿ ਸਮਾਜ ਨੂੰ ਇਹ ਇੱਕ ਸੋਚ ਮਿਲ ਸਕੇ ਕਿ ਇਸ ਤਰ੍ਹਾਂ ਦੇ ਇਸ ਤੋਂ ਅਗਲੇ ਇੰਸੀਡੈਂਟਸ ਨਾ ਹੋ ਸਕਣ।